ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਤੁਹਾਡੇ ਲਈ ਕੋਠੀਆਂ ਲੈ ਕੇ ਆਏ ਬਾਈ ਜੀ, ਮਜਬੂਰੀ ਕਰਕੇ ਵੇਚ ਰਹੇ ਨੇ ਤੇ ਰੇਟ ਰਹਿਣ ਵਾਲਾ ਸਿਰਫ 11 ਲੱਖ ਰੁਪਈਆ। ਜਿਹੜੇ ਵੀਰ ਭੈਣਾਂ ਭਾਲਦੇ ਸੀ ਸਸਤੇ ਰੇਟ ਤੇ ਘਰ, ਕੋਠੀ, ਮਕਾਨ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਸਾਰੀ ਵੀਡੀਓ ਦੇਖ ਲਿਓ, ਤੁਹਾਨੂੰ ਨੰਬਰ, ਰੇਟ, ਸਾਰੀ ਜਾਣਕਾਰੀ ਦੇ ਦਿਆਂਗੇ ਲਾਸਟ ਤੱਕ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣਾ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਸਾਡਾ WhatsApp number screen ਤੇ ਆ ਰਿਹਾ। ਦਿੱਤੇ ਨੰਬਰ ਤੇ 7-8 ਮਿੰਟਾਂ ਦੀ HD 'ਚ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ, ਸਾਰੀ ਜਾਣਕਾਰੀ ਦੇ ਨਾਲ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਾ ਦਿਆਂਗੇ। ਤੁਸੀਂ ਕੋਠੀਆਂ ਦੀਆਂ, ਜ਼ਮੀਨਾਂ ਦੀਆਂ ਐਡਾਂ ਸਾਡੇ ਕੋਲੋਂ ਬਿਲਕੁਲ ਮੁਫਤ ਦੇ ਵਿੱਚ ਕਰਵਾ ਸਕਦੇ ਹੋ ਜੀ। ਸਿਰਫ ਸਾਰੀ ਜਾਣਕਾਰੀ ਤੇ ਪ੍ਰੋਪਰ ਵੀਡੀਓ ਬਣਾ ਕੇ HD 'ਚ ਭੇਜਣੀ ਹੋਊਗੀ ਜੀ, ਪ੍ਰੋਪਰ ਜਾਣਕਾਰੀ ਦੇ ਨਾਲ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿੰਨੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ, ਹਰ ਰੋਜ਼ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਸੋ ਆਪਾਂ ਵੀਡੀਓ ਕਰ ਲੈਂਦੇ ਹਾਂ ਸਟਾਰਟ ਜੀ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਲਓ ਬਾਈ ਜੀ ਗਲੀ ਵੀ ਕਿੱਥੇ ਕਰਕੇ ਇਹ ਘਰ ਲੱਗ ਜਾਂਦਾ। ਕੱਲੀ ਕੱਲੀ ਚੀਜ਼ ਦੱਸਾਂਗੇ ਬਾਈ ਜੀ, ਫੁੱਲ ਘੈਂਟ ਆ, ਸਾਰੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਗਲੀ ਦੇ ਵਿੱਚ ਭਾਵੇਂ ਗੱਡੀ ਲਿਆਓ, ਕੁਛ ਮਰਜ਼ੀ ਲਿਆਓ ਜੀ, ਵਧੀਆ ਥਾਂ ਮਿਲੂਗਾ, ਗੱਡੀ ਦੀਆਂ ਪਾਰਕਿੰਗ ਨੂੰ ਥਾਂ ਮਿਲੂਗਾ, ਗੱਡੀ ਆਰਾਮ ਨਾਲ ਆ ਜਾਂਦੀ ਹੈ ਜੀ, ਕੋਈ ਦਿੱਕਤ ਨਹੀਂ ਪੈਂਦੀ ਜੀ। ਠੀਕ ਹੈ ਜੀ। ਤੇ ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ ਹੈ ਜੀ। ਤੇ ਫਰੰਟ ਚੈੱਕ ਕਰ ਲਓ, ਸਭ ਤੋਂ ਪਹਿਲਾਂ ਤੁਹਾਨੂੰ ਫਰੰਟ ਦਿਖਾ ਰਹੇ ਹਾਂ ਜੀ ਆਪਾਂ, ਤੇ ਕੱਲੀ ਕੱਲੀ ਚੀਜ਼ ਦੱਸਦੇ ਜਾਵਾਂਗੇ, ਤੁਸੀਂ ਬਣੇ ਰਹੋ। ਜਿਹੜਾ ਉੱਪਰ ਨੰਬਰ ਚੱਲ ਰਿਹਾ, ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ, ਮਾਲਕਾਂ ਦਾ ਨੰਬਰ ਵੀਡੀਓ ਦੇ ਵਿੱਚ ਗਾਂਹ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਜੀ। ਸਭ ਤੋਂ ਪਹਿਲਾਂ ਫਰਸ਼ ਚੈੱਕ ਕਰ ਲਓ ਜੀ। ਜਗ੍ਹਾ ਦੱਸ ਦਿੰਦਾ ਬਾਈ ਜੀ, 80 ਗਜ ਕੁੱਲ ਜਗ੍ਹਾ ਦੇ ਵਿੱਚ ਬਣਿਆ ਹੋਇਆ, ਫੁੱਲ ਕੰਪਲੀਟ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਰੂਮ ਚੈੱਕ ਕਰ ਲਓ, ਸਾਰਿਆਂ ਦੇ ਵਿੱਚ ਜਿਹੜਾ ਥੱਲੇ ਜਿਹੜਾ ਕੰਮ ਕੀਤਾ ਗਿਆ ਜੀ, ਬਹੁਤ ਵਧੀਆ ਕੀਤਾ ਗਿਆ ਫਰਸ਼ ਦਾ। ਉਦੋਂ ਬਾਅਦ ਰੰਗ ਪੇਂਟ ਕੀਤਾ ਹੋਇਆ ਜੀ, ਸਾਰਾ ਕੰਮ ਤਸੱਲੀ ਬਖਸ਼ ਕੀਤਾ ਹੋਇਆ ਜੀ, ਯਾਨੀ ਕਿ ਲਾਈਟਿੰਗ ਵਗੈਰਾ ਦਾ, ਜੋੜੀਆਂ ਜੱਪਿਆਂ ਦਾ ਕੰਮ, ਹਰ ਇੱਕ ਚੀਜ਼ ਫੁੱਲ ਕੰਪਲੀਟ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਅਟੈਚ ਵਾਸ਼ਰੂਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਤੇ ਦੋਨੇ ਕਮਰਿਆਂ ਦੇ ਨਾਲ ਵਾਸ਼ਰੂਮ ਅਟੈਚ ਹੈ ਜੀ, ਦੋਨੇ ਪਾਸਿਓਂ ਉਹਦੇ ਗੇਟ ਖੁੱਲਦੇ ਜੀ। ਵੈਂਟੀਲੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਰੋਸ਼ਨੀ ਵਗੈਰਾ, ਹਵਾਦਾਰ ਕਮਰੇ ਹੈ ਜੀ, ਬਿਨਾਂ ਲਾਈਟਾਂ ਜਗਾਏ ਫੁੱਲ ਚਾਨਣ ਹੈ ਜੀ। ਵਧੀਆ ਘੈਂਟ ਆਰਕੀਟੈਕਚਰ ਤੋਂ ਡਿਜ਼ਾਈਨ ਕਰਵਾਈ ਹੋਈ ਕੋਠੀ ਹੈ, ਕੋਈ ਐਂ ਨਹੀਂ ਵੀ ਹਨਾ ਨਕਸ਼ਾ ਬਦਲਤਾ ਤੇ ਆਪਾਂ ਪਾਤੀ। ਫੁੱਲ ਘੈਂਟ ਹੈ ਜੀ, ਵਧੀਆ ਕੋਠੀ ਹੈ ਜੀ। ਓਪਨ ਕਿਚਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਚੈੱਕ ਕਰ ਸਕਦੇ ਹੋ ਜੀ। ਉਸ ਤੋਂ ਪਹਿਲਾਂ ਆਪਾਂ ਕਮਰਾ ਚੈੱਕ ਕਰਵਾ ਦਈਏ, ਇਹਦੇ ਨਾਲ ਇੱਥੇ ਬਾਥਰੂਮ ਜਾ ਕੇ ਅਟੈਚ ਹੋ ਜਾਂਦਾ, ਤੁਹਾਨੂੰ ਮੈਂ ਉਧਰਲੇ ਪਾਸੋਂ ਵੀ ਦਿਖਾਇਆ ਸੀਗਾ, ਤੇ ਕ੍ਰੋਸਿੰਗ ਹੋ ਜਾਂਦੀ ਹੈ ਜੀ। ਇਹ ਵੀ ਚੈੱਕ ਕਰ ਸਕਦੇ ਹੋ ਜੀ। ਰੰਗ ਪੇਂਟ ਬਹੁਤ ਜ਼ਿਆਦਾ ਸੋਹਣੇ ਹਨਾ, ਰੰਗ ਪੇਂਟ ਕਰਵਾਏ ਹੋਏ ਨੇ, ਕੋਈ ਕੰਧ ਹਰੀ, ਕੋਈ ਨੀਲੀ, ਪੂਰਾ ਵਧੀਆ ਘੈਂਟ ਬਣਾਇਆ ਗਿਆ ਮਾਹੌਲ ਜੀ। ਠੀਕ ਹੈ, ਬਾਕੀ ਖੁੱਲੇ ਡੁੱਲੇ ਕਮਰੇ ਮਿਲ ਜਾਣਗੇ ਜੀ। ਦੋ ਰੂਮ ਤੁਹਾਨੂੰ ਮੈਂ ਚੈੱਕ ਕਰਵਾਤੇ ਨੇ, ਤੇ ਵੈਂਟੀਲੇਸ਼ਨ ਵਗੈਰਾ ਹਰ ਇੱਕ ਚੀਜ਼ ਘੈਂਟ ਮਿਲ ਜੂਗੀ। ਅੱਗੇ ਵੀ ਤੁਹਾਨੂੰ ਮੈਂ ਘਰ ਦੀ ਕੱਲੀ ਕੱਲੀ ਚੀਜ਼ ਚੈੱਕ ਕਰਵਾ ਦੂੰਗਾ, ਬਣੇ ਰਹੋ ਵੀਡੀਓ ਦੇ ਨਾਲ। ਤੇ ਜ਼ਿਆਦਾ ਸਮਾਂ ਨਹੀਂ ਆਪਾਂ ਤੁਹਾਡਾ ਲੈਂਦੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹਰ ਰੋਜ਼ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਤੁਸੀਂ ਵੀ ਕੋਈ ਖਾਸ ਕੋਠੀ ਦੀ ਭਾਲ ਦੇ ਵਿੱਚੋਂ ਤਾਂ ਸਾਨੂੰ ਏਰੀਆ ਦੱਸੋ ਵੀ ਤੁਹਾਨੂੰ ਕਿਹੜੇ ਏਰੀਆ ਦੀ ਕੋਠੀ ਚਾਹੀਦੀ ਹੈ, ਅਗਲੀ ਵੀਡੀਓ ਤੁਹਾਡੇ ਖੁਦ ਏਰੀਆ ਦੀ ਲੈ ਕੇ ਹਾਜ਼ਰ ਹੋ ਜਾਵਾਂਗੇ ਜੀ ਆਪਾਂ। ਸੋ ਅਗਲਾ ਕਮਰਾ ਦਿਖਾ ਦਿੰਦੇ ਹਾਂ ਜੀ ਆਪਾਂ ਤੁਹਾਨੂੰ। ਅਗਲਾ ਕਮਰਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਕਮਰੇ ਇਹਨਾਂ ਨੇ ਆਪਦੇ ਹਿਸਾਬ ਨਾਲ ਆਰਗੇਨਾਈਜ਼ ਕਰ ਰੱਖੇ ਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਤੁਸੀਂ ਆਪਦੇ ਹਿਸਾਬ ਨਾਲ ਜਦੋਂ ਇਹ ਕੋਠੀ ਬਾਏ ਕਰਦੇ ਤਾਂ ਸੈਟਅਪ ਕਰ ਸਕਦੇ ਹੋ ਜੀ।
ਠੀਕ ਹੈ ਜੀ, ਤੁਹਾਨੂੰ ਮੈਂ ਕਮਰੇ ਦਿਖਾ ਦਿੰਦਾ ਬਾਈ ਜੀ। ਇਹ ਤੀਸਰਾ ਕਮਰਾ ਤੁਹਾਡੇ ਨਾਲ ਆਪਾਂ ਸ਼ੇਅਰ ਕੀਤਾ, ਉਹ ਤੁਸੀਂ ਦੇਖ ਸਕਦੇ ਹੋ। ਤੇ ਇਹ ਕਾਮਨ ਬਾਥਰੂਮ ਦੇ ਵਿੱਚ ਆਪਾਂ ਲੈ ਗਏ ਜੀ ਤੁਹਾਨੂੰ, ਆ ਗਏ ਆਪਾਂ ਲੈ ਕੇ। ਉਹ ਅਟੈਚ ਵਾਸ਼ਰੂਮ ਸੀ, ਇਹ ਕਾਮਨ ਬਾਥਰੂਮ ਹੈ ਜੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇੰਗਲਿਸ਼ ਸੀਟ ਲੱਗੀ ਹੋਈ ਹੈ ਜੀ, ਨਹਾਉਣ ਦਾ ਵਧੀਆ ਖੁੱਲਾ ਡੁੱਲਾ ਮਿਲ ਜੂਗਾ ਤੇ ਜਿਹੜਾ ਟਾਇਲ ਦਾ ਕੰਮ ਹੈ ਪੂਰੇ ਬਾਥਰੂਮ ਦੇ ਵਿੱਚ ਕੀਤਾ ਹੋਇਆ ਹੈ। ਬਾਹਰ ਸਿੰਕ ਮਿਲ ਜੂਗਾ, ਨਾਲ ਹੀ ਤੁਹਾਨੂੰ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਹੁਣ ਤੱਕ ਇੰਜੋਏ ਕਰ ਰਹੇ ਹੋ, ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ ਜੀ। ਪੌੜੀਆਂ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੱਥਰ ਮਾਰਬਲ ਦਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹਨਾ। ਤੇ ਐਲ ਸ਼ੇਪ ਪੌੜੀਆਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕੱਲੀ ਕੱਲੀ ਡਿਟੇਲ ਆਪਾਂ ਦੇ ਰਹੇ ਹਾਂ, ਵੀਡੀਓ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤੇ ਵੀ ਕੋਠੀ ਕਿੱਥੇ ਕੁ ਪੈ ਜਾਂਦੀ ਹੈ, ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹ ਕੋਠੀ ਵੇਚਣ ਦਾ ਜਿਹੜਾ ਕਾਰਨ ਹੈ ਬਾਈ ਜੀ, ਮਜਬੂਰੀ ਕਰਕੇ ਇਹ ਸੇਲ ਕਰ ਰਹੇ ਨੇ। ਯਾਨੀ ਕਿ ਇੱਥੇ ਭਾਅ ਬਹੁਤ ਜ਼ਿਆਦਾ ਆ, ਪਰ ਮਜਬੂਰੀ ਕਰਕੇ ਜਿਹੜਾ ਰੇਟ ਆ ਬਿਲਕੁਲ ਡਾਊਨ ਹੈ ਜੀ। ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਆਪਾਂ, ਬਣੇ ਰਹੋ। ਅੱਜ ਆਪਾਂ ਵੀਡੀਓ ਦੇ ਵਿੱਚ ਦੋ ਘਰ ਦਿਖਾਵਾਂਗੇ ਤੁਹਾਨੂੰ, ਇਸ ਤੋਂ ਬਾਅਦ ਇੱਕ ਹੋਰ ਵੀ ਇਦੋਂ ਵੀ ਸਸਤੀ ਕੋਠੀ ਦਿਖਾਵਾਂਗੇ ਆਪਾਂ, ਉਹਦੇ ਨਾਲ ਵੀ ਬਣੇ ਰਹੋ। ਵੀਡੀਓ ਲਾਸਟ ਤੱਕ ਦੇਖਿਆ ਕਰੋ, ਬਹੁਤ ਵੱਡੇ ਵੱਡੇ ਧਮਾਕੇ ਹੁੰਦੇ ਆ ਤੁਹਾਡੇ ਲਈ, ਠੀਕ ਹੈ ਜੀ। ਆਸੇ-ਪਾਸੇ ਦਾ ਮਾਹੌਲ ਚੈੱਕ ਕਰ ਲਓ ਬਾਈ, ਕਰਿਆਨੇ ਵਾਲੀਆਂ ਦੁਕਾਨਾਂ, ਹੋਰ ਦੁਕਾਨਾਂ, ਲੋਕਲ ਹਨਾ, ਸਬਜ਼ੀ ਭਾਜੀ ਵਾਲੀਆਂ ਦੁਕਾਨਾਂ ਤੁਹਾਨੂੰ ਬਿਲਕੁਲ ਲਵੇ ਮਿਲ ਜਾਣਗੀਆਂ। ਸਬਜ਼ੀ ਭਾਜੀ ਵਾਲੇ ਬਿਲਕੁਲ ਤੁਹਾਡੇ ਬਾਰ ਮੂਹਰੇ ਦੀ ਆਉਂਦੇ ਨੇ, ਯਾਨੀ ਕਿ ਸਬਜ਼ੀ ਭਾਜੀ ਵਾਲੇ ਵੀ ਕੋਈ ਦਿੱਕਤ ਨਹੀਂ ਜੀ। ਕੋਠਾ ਸਾਰਾ ਤੁਹਾਨੂੰ ਪੱਕਾ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਟਾਇਲ ਵਗੈਰਾ ਸਾਰਾ ਹਨਾ, ਤੁਸੀਂ ਥੱਲੇ ਟਾਇਲ ਵਗੈਰਾ ਦਾ ਕੰਮ ਹੈ ਜੀ, ਉੱਪਰੋਂ ਫਰਸ਼ ਤੁਹਾਨੂੰ ਪੱਕਾ ਮਿਲ ਜੂਗਾ ਜੀ। ਆਸੇ-ਪਾਸੇ ਦਾ ਮਾਹੌਲ ਦਿਖਾਤਾ ਜੀ ਤੇ ਅੰਦਰ ਤੁਸੀਂ ਸਟੋਰ ਵਗੈਰਾ ਵੀ ਚੈੱਕ ਕਰਵਾ ਦਿੰਦਾ ਜੀ ਤੁਹਾਨੂੰ ਮੈਂ। ਉੱਪਰ ਤੁਹਾਨੂੰ ਸਟੋਰੇਜ ਵਗੈਰਾ ਵੀ ਜਗ੍ਹਾ ਮਿਲ ਜੂਗੀ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਤੁਸੀਂ ਆਪਦਾ ਸਟੋਰੇਜ ਵਗੈਰਾ ਰੱਖ ਸਕਦੇ ਹੋ। ਇੱਥੇ ਫਾਲਤੂ ਸਮਾਨ ਹਨਾ ਘਰ ਦਾ ਕਿੰਨਾ ਮਰਜ਼ੀ ਤੁਸੀਂ ਰੱਖ ਲਿਓ, ਕੋਈ ਤੰਗੀ ਨਹੀਂ ਜਗ੍ਹਾ ਦੇ ਵਿੱਚ ਜੀ। ਮਜਬੂਰੀ ਕਰਕੇ ਵੇਚ ਰਹੇ ਨੇ। ਰੇਟ ਜਿਹੜਾ ਇਹ ਕੋਠੀ ਦਾ ਰੇਟ ਆ ਉਹ 28 ਲੱਖ ਰੁਪਈਆ ਜੀ। 11 ਲੱਖ ਵਾਲੀ ਕੋਠੀ ਤੋਂ ਬਾਅਦ 'ਚ ਦਿਖਾਵਾਂਗੇ। ਇਹ ਕੋਠੀ ਦਾ ਰੇਟ ਜਿਹੜਾ 28 ਲੱਖ ਰੁਪਈਆ, ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ, 80 ਗਜ ਜਗ੍ਹਾ ਦੇ ਵਿੱਚ ਬਣੀ ਹੋਈ। ਮਜਬੂਰੀ ਕਰਕੇ ਵੇਚ ਰਹੇ ਨੇ ਬਾਈ ਜੀ, ਹੋਰ ਕੋਈ ਨਹੀਂ, ਕਿਉਂਕਿ ਰੇਟ ਬਹੁਤ ਜ਼ਿਆਦਾ ਹੈ ਇੱਥੇ ਤੇ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਮੈਂ ਜੀ, ਤੁਹਾਡੀ ਸਕਰੀਨ ਦੇ ਉੱਪਰ ਨੰਬਰ ਚਲਾ ਦਿੱਤਾ ਗਿਆ। ਦਿੱਤੇ ਨੰਬਰ ਤੇ ਤੁਸੀਂ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਰਸੋਈ ਬਹੁਤ ਵਧੀਆ ਜੀ, ਓਪਨ ਰਸੋਈ ਤੁਹਾਨੂੰ ਦੇਖਣ ਨੂੰ ਮਿਲੂਗੀ, ਇੱਕ ਨੰਬਰ ਰਸੋਈ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਲੱਕੜ ਦਾ ਸਾਰਾ ਕੰਮ, ਸਾਰੀਆਂ ਟੂਟੀਆਂ ਵਗੈਰਾ ਦਾ ਸਾਰਾ ਕੰਮ ਹੋਇਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਘਰ ਪ੍ਰੋਪਰ ਓਕੇ ਦੀ ਰਿਪੋਰਟ ਹੈ ਜੀ ਤੇ ਡਿਮਾਂਡ ਦੇ ਹਿਸਾਬ ਨਾਲ, ਲੋਕੇਸ਼ਨ ਦੇ ਹਿਸਾਬ ਨਾਲ, ਬਠਿੰਡਾ ਸ਼ਹਿਰ ਦੇ ਹਿਸਾਬ ਨਾਲ ਜਿਹੜਾ ਰੇਟ ਹੈ ਉਹ ਵੀ ਬਿਲਕੁਲ ਓਕੇ ਮੰਗਿਆ ਗਿਆ ਜੀ। ਮਜਬੂਰੀ ਕਰਕੇ ਘਰ ਵੇਚਣ ਪੈ ਰਿਹਾ ਜੀ ਇਹਨਾਂ ਨੂੰ ਤੇ ਇੱਥੇ ਰੇਟ ਬਹੁਤ ਹਾਈ ਨੇ ਜੀ। ਅਗਲੀ ਆਪਾਂ ਕੋਠੀ ਦੇ ਵਿੱਚ ਲੈ ਕੇ ਆ ਗਏ ਜੀ। ਇਹ ਹੈ ਜੀ ਰੇਟ ਮੈਂ ਤੁਹਾਨੂੰ ਜਿਹਦਾ ਦੱਸਿਆ ਸੀ 11 ਲੱਖ ਰੁਪਈਆ, 11 ਲੱਖ ਰੁਪਈਏ ਦੇ ਵਿੱਚ ਦੇਣਾ ਜੀ। ਅਰਜੈਂਟ ਪੈਸਿਆਂ ਦੀ ਲੋੜ ਹੋਣ ਕਰਕੇ ਘਰ ਕਰਤਾ ਵਿਕਾਊ। ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਵਾਸ਼ਰੂਮ ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਵਾਸ਼ਰੂਮ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਟਾਇਲ ਵਗੈਰਾ ਵਾਸ਼ਰੂਮ 'ਚ ਲੱਗੀ ਹੋਈ ਹੈ। ਘਰ ਦੇ ਵਿੱਚ ਹਰਿਆਲੀ ਵੀ ਚੈੱਕ ਕਰ ਸਕਦੇ ਹੋ, ਵਿਹੜਾ ਵਗੈਰਾ ਚੈੱਕ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਕਮਰਾ ਚੈੱਕ ਕਰ ਲਓ। ਡਰਾਇੰਗ ਰੂਮ ਬਣਾਉਣਾ, ਸਟੋਰ ਬਣਾਉਣਾ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਖੁੱਲਾ ਡੁੱਲਾ, ਪੂਰਾ ਖੁੱਲਾ ਡੁੱਲਾ ਕਮਰਾ ਮਿਲ ਜੂ। ਲੌਕਟ ਸਾਰੇ ਰੂਮ ਦੇ ਵਿੱਚ ਥੱਲੇ ਲੱਗੀ ਹੋਈ ਹੈ। ਵਿਹੜੇ ਦੇ ਵਿੱਚ ਸਾਈਡ ਦੇ ਉੱਪਰ ਇੱਕ ਸ਼ੈੱਡ ਪਾਇਆ ਹੋਇਆ ਜਿਹੜਾ ਕਿ ਤੁਸੀਂ ਇੱਥੇ ਆਪਦੀ ਰਸੋਈ ਵਜੋਂ ਵਰਤ ਸਕਦੇ ਹੋ। ਸਿੰਕ ਵਗੈਰਾ ਉੱਥੇ ਵੀ ਲੱਗੇ ਹੋਏ ਨੇ। ਬਾਕੀ ਤੁਹਾਨੂੰ ਮੈਂ ਐਂਟਰੀ ਚੈੱਕ ਕਰਵਾ ਦੇਣਾ। ਲੱਕੜਾਂ ਦਾ, ਜੋੜੀਆਂ ਦਾ, ਪੱਥਰ ਦਾ ਸਾਰਾ ਕੰਮ ਪ੍ਰੋਪਰ ਹੋਇਆ ਹੋਇਆ ਜੀ। ਬਹੁਤ ਖੁੱਲਾ ਡੁੱਲਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਇਹ ਰੂਮ ਚੈੱਕ ਕਰਵਾ ਦਿੰਦਾ ਜੀ ਮੈਂ।
ਤੇ ਇਹ ਰੂਮ ਹੈ ਜੀ, ਆਪਾਂ ਨੂੰ ਪਹਿਲਾ ਰੂਮ ਇੱਥੇ ਦੇਖਣ ਨੂੰ ਮਿਲ ਜੂਗਾ, ਚੈੱਕ ਕਰ ਸਕਦੇ ਹੋ ਜੀ। ਬਾਕੀ ਸਾਰੀ ਜਾਣਕਾਰੀ ਹੈ ਨਾ ਇਹਨਾਂ ਤੋਂ ਦੇ ਸਕਦੇ ਹੋ। ਨੰਬਰ ਤੁਹਾਨੂੰ ਮੈਂ ਦੇ ਹੀ ਦਿੰਦਾ ਬਾਈ ਜੀ, ਇਹਨਾਂ ਦਾ ਡਿਮਾਂਡ 11 ਲੱਖ ਰੁਪਈਆ ਹੈ। ਲੋਕੇਸ਼ਨ ਦੀ ਵੀ ਆਪਾਂ ਨਾਲ ਨਾਲ ਗੱਲ ਕਰ ਰਹੇ ਹਾਂ, ਤੁਸੀਂ ਇਹਨੇ ਵੀਡੀਓ ਦੇਖ ਲਿਓ, ਲੋਕੇਸ਼ਨ ਵੀ ਤੁਹਾਨੂੰ ਮੈਂ ਦੱਸ ਦਿੰਦਾ ਜੀ। ਪਿੰਡ ਚੁੱਗੇ ਕਲਾਂ ਬਠਿੰਡਾ ਤੋਂ 20 ਕਿਲੋਮੀਟਰ ਪੈ ਜਾਂਦਾ ਜੀ ਤੇ ਗਿੱਦੜਬਾਹਾ ਤੋਂ 8 ਕਿਲੋਮੀਟਰ ਪੈ ਜਾਂਦਾ ਜੀ। ਲੋਕੇਸ਼ਨ ਇਹ ਵੀ ਬਿਲਕੁਲ ਟੌਪ ਦੀ ਹੈ ਜੀ, ਇਹ ਵੀ ਲੋਕੇਸ਼ਨ ਵਿੱਚ ਕੋਈ ਕਮੀ ਪੇਸ਼ੀ ਨਹੀਂ। ਘਰ ਦੇਖਣ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ, ਗ੍ਰੀਨਰੀ ਵੀ ਬਹੁਤ ਘੈਂਟ ਹੈ ਤੇ ਥਾਂ ਖੁੱਲੀ ਡੁੱਲੀ ਵੀ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਹਰ ਇੱਕ ਚੀਜ਼ ਦੀ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਤੁਹਾਨੂੰ ਰੂਮ ਮਿਲ ਜਾਣਗੇ, ਸਟੋਰੇਜ ਮਿਲ ਜੂਗੀ ਜੀ ਵਧੀਆ, ਬਾਥਰੂਮ ਬਹੁਤ ਸੋਹਣੇ ਮਿਲ ਜਾਣਗੇ, ਹਰ ਇੱਕ ਚੀਜ਼ ਦਾ ਵਧੀਆ ਪ੍ਰਬੰਧ ਦੇਖਣ ਨੂੰ ਮਿਲ ਜੂਗਾ ਜੀ। ਰੇਟ ਦੀ ਗੱਲ ਕਰੀ ਤਾਂ 11 ਲੱਖ ਰੁਪਏ ਦੀ ਡਿਮਾਂਡ ਹੈ ਜੀ। 15 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਜੀ, ਥਾਂ ਵੀ ਬਿਲਕੁਲ ਖੁੱਲੀ ਡੁੱਲੀ ਮਿਲ ਜੂ। 15 ਮਰਲੇ ਜਗ੍ਹਾ ਦੇ ਵਿੱਚ ਘਰ ਵਿਕਾਊ ਹੈ ਜੀ, 11 ਲੱਖ ਰੁਪਏ ਦੀ ਡਿਮਾਂਡ ਹੈ। ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਘਰ ਖਰੀਦ ਸਕਦੇ ਹੋ ਜੀ। ਤੇ ਇਹ ਬਾਈ ਜੀ ਤੁਸੀਂ ਦੇਖ ਸਕਦੇ ਹੋ, ਰਸੋਈ ਬਹੁਤ ਜ਼ਿਆਦਾ ਖੁੱਲੀ ਡੁੱਲੀ ਮਿਲ ਜੂਗੀ ਬਾਹਰਲੀ ਰਸੋਈ ਤੇ ਅੰਦਰ ਕਮਰੇ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਸਾਈਡ ਦੇ ਉੱਪਰ ਵੀ ਬਹੁਤ ਜ਼ਿਆਦਾ ਸਪੇਸ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਇਹ ਘਰ ਵੀ ਬਾਈ ਜੀ ਰੇਟ ਦੇ ਹਿਸਾਬ ਨਾਲ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ। ਬਾਕੀ ਤੁਸੀਂ ਦੱਸਿਆ ਕਰੋ ਬਾਈ ਜੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਇਹ ਚੀਜ਼ਾਂ ਕਮੈਂਟਾਂ ਵਿੱਚ ਜਰੂਰ ਦੱਸ ਦਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਨਾਲ ਵਿਊਅਰ ਭੈਣਾਂ ਭਰਾ ਕਿੱਥੋਂ ਤੱਕ ਜੁੜੇ ਹੋਏ ਨੇ ਜੀ। ਬਾਕੀ ਕਮੈਂਟਾਂ ਵਿੱਚ ਦੱਸੋ ਬਾਈ ਜੀ ਤੁਹਾਨੂੰ ਕਹੀ ਜੀ ਕੋਠੀ ਚਾਹੀਦੀ ਹੈ, ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ, ਰਿਪਲਾਈ ਦੇਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਬਹੁਤ ਸਾਰੀਆਂ ਭੈਣਾਂ ਸਾਨੂੰ ਪੁੱਛਦੇ ਰਹਿੰਦੇ ਵੀ ਇੱਥੇ ਇੱਥੇ ਘਰ ਲਿਆਓ, ਸਾਰਿਆਂ ਦੇ ਸਾਡੇ ਕੋਲ ਨੋਟ ਹੁੰਦੇ ਆ ਜੀ। ਜਿਵੇਂ ਸਾਡੇ ਕੋਲ ਵਧੀਆ ਕੋਈ ਕੋਠੀ ਮਕਾਨ ਆਉਂਦਾ ਤਾਂ ਨਾਲ ਦੀ ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂਗੇ। ਵੀਡੀਓ ਤੁਸੀਂ ਮਿਸ ਨਾ ਕਰ ਸਕਿਓ, ਨਾ ਕਰਕੇ ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ। ਬੈਲ ਆਈਕਨ ਦੱਬਣ ਨਾਲ ਨਾਲ ਦੀ ਨਾਲ ਤੁਹਾਡੇ ਫੋਨ ਦੇ ਉੱਪਰ ਮੈਸੇਜ ਚਲਿਆ ਜਾਂਦਾ ਜੀ। ਸਬਸਕ੍ਰਾਈਬ ਬਟਨ ਦੇ ਨਾਲ ਛੋਟੀ ਜਿਹੀ ਘੰਟੀ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਆਲ ਤੇ ਸੈੱਟ ਜ਼ਰੂਰ ਕਰ ਲਿਆ ਕਰੋ ਤਾਂ ਕਿ ਅਸੀਂ ਕੋਈ ਵੀ ਅਪਡੇਟ ਕਰੀਏ ਤਾਂ ਨਾਲ ਦੀ ਨਾਲ ਤੁਹਾਡੇ ਮੋਬਾਈਲ ਤੇ ਮੈਸੇਜ ਜਾ ਸਕੇ, ਤੁਸੀਂ ਲੇਟ ਨਾ ਹੋ ਸਕੋ, ਕਿਉਂਕਿ ਆਪਣੇ ਕੋਲੇ ਬਹੁਤ ਘੱਟ ਰੇਟ ਦੀਆਂ ਕੋਠੀਆਂ ਰਹਿੰਦੀਆਂ ਨੇ, ਮਿੰਟੋ ਮਿੰਟੀ ਸੇਲ ਜ਼ਰੂਰ ਹੋ ਜਾਂਦੀਆਂ ਨੇ ਜੀ। ਸੋ ਦਿਓ ਇਜਾਜ਼ਤ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।